ਹਾਂ, ਕਿਸੇ ਮਗਰ ਲੱਗ ਕੇ ਪੈਸਾ ਲਾਉਣ ਦਾ ਕੋਈ ਲੋੜ ਨਹੀਂ ਹੈਗੀ।
ਠੀਕ ਆ,
ਆਪਦਾ ਜੇਬ ਭਾਰ ਚੱਲਦੀ ਹੈ, ਉਹਨਾਂ ਕੁ ਆਪਦਾ ਪੈਸਾ ਇਨਵੈਸਟ ਕਰੋ ਬਸ।
ਠੀਕ।
ਆਹ ਆਪਣੇ ਕੋਲ 4 ਮੇਲੇ ਜਿੱਤੀ ਹੋਈ ਹੈ।
ਅੱਛਾ, ਕਿੱਥੇ ਕਿੱਥੇ ਪਾਈਆਂ ਨੇ ਬਈ ਮੇਲੇ 'ਚ ਆਪਾਂ ਹੁਣ ਤੱਕ?
ਹਾਂ, ਇੱਕ ਲਹਿਰੇ ਤੋਂ ਸੈਕਿੰਡ ਆਈ ਸੀਗੀ। ਆਪਾਂ ਇਹ ਨਹੀਂ ਕੀਤਾ ਵੀ ਇੱਕਦਮ ਹੀ ਪੈਸੇ ਲਾ ਕੇ ਤੇ ਸਾਰੀਆਂ ਇਕੱਠੀਆਂ ਖਰੀਦ ਲਈਆਂ, ਟਾਈਮ ਪੈ ਕੇ ਹੌਲੀ ਹੌਲੀ ਲਾਈਆਂ।
ਅੱਛਾ,
ਹਾਂਜੀ, ਇਹ 5 ਦਿੰਦੀ ਹੈ ਜੀ, 5 ਦਿੰਦੀ ਆ।
ਇਹ ਬੱਚੇ ਕਿੰਨੇ ਆ ਜਾਂਦੇ ਇਹਦੇ, ਕਿੰਨੇ ਆ ਜਾਂਦੇ? ਪੰਜ ਬੱਚੇ ਦਿੰਦੇ।
ਪਰ ਆਪਾਂ ਜਦੋਂ ਇਹ ਸੂਈ ਨਾ ਉਦੋਂ ਦਿਖਾਵਾਂਗੇ, ਕਿਉਂਕਿ ਹੁਣ ਕਿਸੇ ਨੂੰ ਕੋਈ ਯਕੀਨ ਨਹੀਂ ਆਉਣਾ।
ਹਾਂ ਹਾਂ ਹਾਂ,
ਵਾਧਾ ਤਾਂ ਜੀ, ਵਾਧੇ ਤੋਂ ਪਹਿਲਾਂ ਸ਼ੌਂਕ ਆ ਗਿਆ।
ਸ਼ੌਂਕ ਆ ਗਿਆ।
ਜੇ ਬੰਦੇ ਨੂੰ ਸ਼ੌਂਕ ਹੈਗਾ ਤਾਂ ਸਾਰਾ ਕੁਝ ਹੀ ਹੈ।
ਸਾਰਾ ਕੁਝ ਹੀ ਹੈ ਜੀ।
ਜੇ ਹੁਣ ਚਿੱਟਾ ਕੁੜਤਾ ਪਜਾਮਾ ਪਾ ਕੇ ਤੇ ਗਲ 'ਚ ਪਰਨਾ ਰੱਖਣਾ, ਉਹ ਤਾਂ ਫਿਰ ਤੁਹਾਨੂੰ ਪਤਾ ਹੀ ਹੈ। ਹੁਣ ਕਈ ਹੁੰਦੇ ਹੈਗੇ ਵੀ ਆਪਾਂ ਪੈਸੇ ਲਾਤੇ, ਬੱਕਰੀਆਂ ਰੱਖ ਲਈਆਂ, ਹੁਣ ਆਪਾਂ ਨੂੰ ਇਨਕਮ ਦੇਈ ਜਾਣਗੀਆਂ, ਉਹ ਕੰਮ ਨਹੀਂ ਹੈਗਾ।
ਠੀਕ। ਹੂੰ
ਉਹ ਵੀਡੀਓ ਦੇਖ ਕੇ ਕੋਈ ਬੰਦਾ ਐ ਨਾ ਕਹਦੇ ਵੀ ਅਸੀਂ ਬੱਕਰੀ ਲਿਆਂਦੇ, ਸਾਨੂੰ ਮੁਨਾਫਾ ਨਹੀਂ ਦਿੱਤਾ।
ਹੂੰ ਹੂੰ
ਉਹ ਕੰਮ ਇਦਾਂ ਦਾ ਵੀਰ ਦਾ ਕੰਮ ਨਾ ਕਰੇ। ਇਹਦੇ ਬੱਚੇ ਭੇਜੇ ਸੀਗੇ ਮੁਰਾਦਾਬਾਦ, ਯੂਪੀ।
ਅੱਛਾ,
ਹਾਂਜੀ, ਆਲ ਇੰਡੀਆ ਟਰਾਂਸਪੋਰਟ ਵੀ ਹੈਗਾ। ਕਈ ਵਾਰੀ ਕਿਸੇ ਨੂੰ ਦਿੱਕਤ ਹੁੰਦੀ ਹੈ, ਆਲ ਇੰਡੀਆ ਟਰਾਂਸਪੋਰਟ ਫੈਸਿਲਿਟੀ ਹੈਗੀ ਹੈ।
ਹਾਂ, ਉਹ ਵੀ ਆਇਆ। ਠੀਕ। ਲੈ ਵੀ ਬਹੁਤ ਮੇਰੇ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਬਈ ਸਾਨੂੰ ਬਰਬਰੀ ਬੱਕਰੀਆਂ ਦਿਖਾਓ, ਪਰ ਬਰਬਰੀ ਬੱਕਰੀਆਂ ਤੁਹਾਨੂੰ ਜ਼ਿਆਦਾ ਬਈ ਦੇਖਣ ਨੂੰ ਮਿਲਣਗੀਆਂ ਜੀ ਬਠਿੰਡੇ ਜ਼ਿਲ੍ਹੇ ਦੇ ਵਿੱਚ। ਅੱਜ ਆਏ ਹੋਏ ਆਂਗੇ ਬਈ ਆਪਾਂ ਪਿੰਡ ਰਾਈਕੇ ਕਲਾਂ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਵੀਰ ਨੇ ਕੀਤਾ ਹੋਇਆ ਜੀ ਬਰਬਰੀਆਂ ਦਾ ਫਾਰਮ। ਬਹੁਤ ਚੰਗੀ ਕੁਆਲਿਟੀ ਦੀਆਂ ਬੱਕਰੀਆਂ ਨੇ ਬਈ, ਬਰਬਰੀ ਬੱਕਰੀਆਂ ਨਾ। ਤੁਹਾਨੂੰ ਦਿਖਾਉਣਾਂਗੇ ਕੀ ਗੱਲਬਾਤ ਆ, ਕਿੰਨਾ ਟਾਈਮ ਹੋ ਗਿਆ ਤੇ ਕਿੰਨਾ ਖਰਚਾ ਬਈ ਬਰਬਰੀਆਂ ਦੇ ਉੱਪਰ ਆ ਜਾਂਦਾ, ਸਾਰੀ ਗੱਲਬਾਤ ਕਰਾਂਗੇ। ਬਣੇ ਰਹੋ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਲਾਈਕ ਤੇ ਇੱਕ ਕਮੈਂਟ ਜ਼ਰੂਰ ਕਰਿਓ ਵੀਡੀਓ ਦੇਖ ਕੇ। ਆਜੋ ਬਾਈ ਜੀ, ਲੈ ਵੀ ਆ ਜਾਓ ਨਾ। ਫਾਰਮ ਆ ਬਾਈ ਛੋਟਾ ਜਾਣਾ, ਪਰ ਬੱਕਰੀਆਂ ਦੀ ਕੁਆਲਿਟੀ ਚੰਗੀ ਆ। ਜਿਹੜੀ ਮੇਨ ਗੱਲ ਹੁੰਦੀ ਆ ਵੀ ਆਪਾਂ ਕੁਆਲਿਟੀ ਰੱਖੀ ਹੈ ਨਾ ਬੱਕਰੀਆਂ ਦੀ। ਬਾਈ ਜੀ ਕੀ ਹਾਲ ਚਾਲ ਨੇ?
ਬਹੁਤ ਵਧੀਆ ਤਰਸੇਮ ਬਾਈ, ਧੰਨਵਾਦ ਤੁਹਾਡਾ ਆਪਣੇ ਪਿੰਡ ਪਹੁੰਚਣ ਤੇ, ਬਹੁਤ ਬਹੁਤ ਮੁਬਾਰਕਾਂ, ਤੁਸੀਂ ਸਮਾਂ ਕੱਢਿਆ ਹਨਾ।
ਧੰਨਵਾਦ ਤੁਹਾਡਾ ਵੀ, ਧੰਨਵਾਦ, ਧੰਨਵਾਦ ਜੀ, ਧੰਨਵਾਦ ਜੀ। ਕਿੱਥੇ ਖੜਿਆ ਬਾਈ ਆਪਾਂ, ਇੱਕ ਵਾਰ ਦੱਸ ਦਈਏ ਨਾ।
ਪਿੰਡ ਰਾਇਕੇ ਹੈ ਜੀ, ਜ਼ਿਲ੍ਹਾ ਬਠਿੰਡਾ, ਨੇੜੇ ਸ਼ਹਿਰ ਲੱਗਦੇ ਜਿਵੇਂ ਗਿੱਦੜਬਾਹਾ, ਡੱਬਵਾਲੀ, ਲੰਬੀ, ਬਾਦਲ।
ਹਾਂਜੀ, ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਬਾਈ ਆਪਾਂ ਨੂੰ ਇਹ ਕੰਮ ਕਰਦਿਆਂ ਨੂੰ ਬੱਕਰੀਆਂ ਦਾ ਜੀ?
ਬਾਦਲ ਤੋਂ ਚਾਰ ਆਪਾਂ ਨੂੰ ਜੀ 17 ਤੋਂ ਲੱਗੇ ਆ।
17 ਤੋਂ 8-9 ਸਾਲ ਹੋ ਗਏ।
ਹਾਂਜੀ, 8-9 ਸਾਲ ਹੋ ਗਏ ਲੱਗ।
ਠੀਕ ਹੈ ਜੀ।
ਹਾਂਜੀ, ਬਰਬਰੀ।
ਬਰਬਰੀ ਨਹੀਂ ਹੁੰਦੀ ਨੇ ਜਾਂ ਉਸ ਤੋਂ ਪਹਿਲਾਂ ਕੁਛ ਹੋਰ ਵੀ ਰੱਖਿਆ ਸੀ?
ਨਹੀਂ ਨਹੀਂ ਜੀ, ਓਨਲੀ ਬਰਬਰੀ।
ਠੀਕ ਹੈ ਜੀ। ਬਰਬਰੀ ਹੀ ਕਿਉਂ ਰੱਖੀ, ਕੀ ਕਾਰਨ ਹੋਇਆ ਹੈ?
ਇੱਕ ਤਾਂ ਇਹ ਸਟਾਲ ਫੀਡਿੰਗ ਤੇ ਹੋ ਜਾਂਦੀ ਹੈ।
ਠੀਕ ਹੈ ਜੀ।
ਹਾਂਜੀ, ਵੀ ਗ੍ਰੇਜ਼ਿੰਗ ਦੀ ਇਹਨਾਂ ਨੂੰ ਜ਼ਿਆਦਾ ਲੋੜ ਨਹੀਂ ਪੈਂਦੀ ਬਾਹਰ ਤੋਰੇ ਫੇਰੇ ਦੀ।
ਚਾਰਨ ਦੀ ਜਾਣੀ ਕਿ ਲੋੜ ਨਹੀਂ ਪੈਂਦੀ ਹੈਗੀ।
ਹਾਂਜੀ, ਸਟਾਲ ਫੀਡਿੰਗ ਤੇ ਹੋ ਜਾਂਦੀ ਹੈ।
ਹੂੰ
ਦੂਜੀ ਗੱਲ ਥੋੜ੍ਹਾ ਜਿਹੜੀਆਂ ਬੀਟਲ ਹੁੰਦੀਆਂ, ਬੀਟਲ ਖਰਚਾ ਜ਼ਿਆਦਾ ਹੈ, ਬਜਟ ਜ਼ਿਆਦਾ ਹੈ।
ਹੂੰ ਹੂੰ ਠੀਕ ਆ।
ਹਾਂ, ਤਾਂ ਕਰਕੇ ਜਗ੍ਹਾ ਜ਼ਿਆਦਾ ਚਾਹੀਦੀ ਹੈ।
ਜਗ੍ਹਾ ਜ਼ਿਆਦਾ ਚਾਹੀਦੀ ਨਾ ਆਪਾਂ ਨੂੰ ਨਾ।
ਹਾਂ, ਦੂਜੀ ਗੱਲ ਜਗ੍ਹਾ ਸਾਈਡ ਤੇ ਹੋਰ ਵੀ ਹੈਗੀ ਜੀ, ਹੁਣ ਉੱਥੇ ਕਰਾਂਗੇ, ਬਣਾਵਾਂਗੇ ਫਾਰਮ।
ਸਹੀ ਗੱਲ ਆ ਨਾ। ਜਗ੍ਹਾ ਆਹੀ ਆਪਣੇ ਕੋਲੇ, ਹੋਰ ਜਗ੍ਹਾ? ਹਾਂ, ਠੀਕ ਆ,
ਹਾਂ, ਫਿਰ ਉੱਥੇ ਰੱਖਿਆ ਕਰਾਂਗੇ, ਉੱਥੇ ਕਨਾਲ ਜਗ੍ਹਾ ਦੀ ਇਹਨਾਂ ਵਾਸਤੇ ਲੈ ਰੱਖੀ ਹੈਗੀ।
ਠੀਕ ਹੈ ਜੀ।
ਹਾਂਜੀ,
ਕਿੰਨੀਆਂ ਰੱਖੀਆਂ ਸੀਗੀਆਂ ਜਦੋਂ 2017 ਦੇ ਵਿੱਚ?
ਸਟਾਰਟਿੰਗ ਚੋਂ 5-4 ਕੁ ਸ਼ੌਂਕੀਆ ਤੌਰ ਤੇ, ਹੁਣ ਵੀ ਆਪਣਾ ਸ਼ੌਂਕ ਤਾਂ ਹੈ, ਕੋਈ ਆਪਣਾ ਬਾਹਲਾ ਤਕੜਾ ਬਿਜ਼ਨਸ ਨਹੀਂ ਆਪਾਂ ਕਹਿ ਸਕਦੇ ਵੀ ਆਪਾਂ ਵੀ ਇਹਨਾਂ ਤੋਂ ਮੁਨਾਫਾ ਕੱਢ ਕੇ ਆਪਾਂ ਕਰੀਏ, ਆਪਣਾ ਸ਼ੌਂਕ ਦੇ ਤੌਰ ਤੇ ਕੰਮ ਹੈ ਜੀ।
ਠੀਕ ਆ। ਠੀਕ ਹੈ ਜੀ।
ਹਾਂ, ਸ਼ੌਂਕ
ਕਿਵੇਂ ਆ ਗਏ ਸੀ ਇੱਧਰ, ਕੀ ਕਾਰਨ ਹੋਇਆ ਸੀ ਇੱਧਰ ਆਉਣ ਦਾ, ਬੱਕਰੀਆਂ ਦੇ ਵਿੱਚ ਆਉਣ ਦਾ? ਜ਼ਮੀਨ ਵੀ ਹੋਊ ਮੈਨੂੰ ਲੱਗਦਾ ਨਾ ਆਪਣੇ ਕੋਲੇ।
ਹੈਗੀ ਆ। ਹਾਂਜੀ ਹਾਂਜੀ, ਵਧੀਆ, ਆਪਾਂ ਐਗਰੀਕਲਚਰ ਨਾਲ ਜੁੜੇ ਹੋਏ ਹਾਂ, ਖੇਤੀ ਕਰਦੇ ਹਾਂ ਆਪਾਂ।
ਠੀਕ ਹੈ ਜੀ,
ਇਹ ਕੋਈ ਆਪਣਾ ਇਹ ਨਹੀਂ ਗਾ ਵੀ ਆਪਾਂ ਇਹਨਾਂ ਦੇ ਸਿਰ 'ਤੇ ਹੀ ਆ, ਇਹ ਆਪਣਾ ਸ਼ੌਂਕ ਵਾਸਤੇ ਧੰਦਾ, ਸ਼ੌਂਕ ਆ ਆਪਾਂ ਨੂੰ।
ਠੀਕ ਆ। ਹਾਂ, ਸ਼ੌਂਕ ਹੀ ਆ।
ਹਾਂ,
ਠੀਕ ਹੈ ਜੀ। ਪਿਆ ਕਿੱਥੋਂ ਸ਼ੌਂਕ ਬਈ, ਕਿਹਨੂੰ ਦੇਖ ਕੇ ਪਿਆ ਹੈ?
ਪਹਿਲਾਂ ਸਟਾਰਟਿੰਗ ਹੁੰਦੀਆਂ ਸੀਗੀਆਂ ਮੇਰੇ ਕੋਲ ਜੀ, ਬਚਪਨ 'ਚ ਹੁੰਦੀਆਂ ਸੀਗੀਆਂ।
ਹਾਂ, ਅੱਛਾ, ਠੀਕ ਆ।
ਉਸ ਤੋਂ ਬਾਅਦ ਫਿਰ ਸੇਲ ਕਰਤੀਆਂ। ਫਿਰ ਜਦੋਂ 2015-16 'ਚ ਦੁਬਾਰੇ ਫਿਰ ਵੀ ਰੱਖੀਏ, ਹਾਂ, ਫਿਰ ਦੋ ਕੁ ਲਿਆਂਦੀਆਂ ਸੀਗੀਆਂ।
ਹੂੰ ਹੂੰ ਠੀਕ ਆ। ਹੂੰ
ਉਸ ਤੋਂ ਬਾਅਦ ਫਿਰ ਦੋ ਤਿੰਨ ਤੋਂ ਵੱਧਦਾ ਵੱਧਦਾ ਹੌਲੀ ਹੌਲੀ ਵੱਧਦਾ ਗਿਆ। ਆਪਾਂ ਇਹ ਨਹੀਂ ਕੀਤਾ ਵੀ ਇੱਕਦਮ ਹੀ ਪੈਸੇ ਲਾ ਕੇ ਤੇ ਸਾਰੀਆਂ ਇਕੱਠੀਆਂ ਖਰੀਦ ਲਈਆਂ, ਟਾਈਮ ਪੈ ਕੇ ਹੌਲੀ ਹੌਲੀ ਲਾਈਆਂ ਲਿਆਂਦੀਆਂ ਆਪਾਂ।
ਹੂੰ। ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਉਹ ਔਖਾ ਵੀ ਹੁੰਦਾ ਨਾ ਇਕੱਠੇ ਪੈਸੇ ਲਾ ਕੇ ਆਪਾਂ ਕੰਮ ਕਰਦੇ।
ਮੈਂ ਕਹਿਣਾ ਵੀ ਆਪਾਂ ਕਿਸੇ ਨੂੰ ਵੀ ਆਪਾਂ ਕਹਦੇ ਵੀ ਆਪਾਂ ਇਕੱਠੇ ਪੈਸੇ ਲਾ ਕੇ ਨਗ ਕਦੇ ਵੀ ਨਹੀਂ ਖਰੀਦਣੇ ਚਾਹੀਦੇ।
ਹੂੰ
ਜਿਹੜੇ ਨਗ ਹੁੰਦੇ ਆ ਉਹਨਾਂ 'ਤੇ ਸੰਤੁਸ਼ਟੀ ਕਰੋ, ਉਹਨਾਂ ਦਾ ਹੌਲੀ ਹੌਲੀ ਬਰੀਡਿੰਗ ਬਣਾਓ।
ਹੂੰ।
ਇਹ ਜ਼ਰੂਰੀ ਨਹੀਂ ਹੈਗਾ ਵੀ ਹੁਣ ਆਪਾਂ ਵੀ ਇਕੱਠੀਆਂ ਲਿਆਈਏ ਤੇ ਇੱਕਦਮ ਹੀ ਆਪਾਂ ਕੰਮ ਸਟਾਰਟ ਕਰੀਏ।
ਠੀਕ ਹੈ ਜੀ। ਠੀਕ ਆ।
ਹਾਂ, ਕਿਸੇ ਮਗਰ ਲੱਗ ਕੇ ਪੈਸਾ ਲਾਉਣ ਦਾ ਕੋਈ ਲੋੜ ਨਹੀਂ ਹੈਗੀ।
ਠੀਕ ਆ।
ਆਪਦਾ ਜੇਬ ਭਾਰ ਚੱਲਦੀ ਹੈ, ਉਹਨਾਂ ਕੁ ਆਪਦਾ ਪੈਸਾ ਇਨਵੈਸਟ ਕਰੋ ਬਸ।
ਠੀਕ ਆ ਜੀ। ਵਾਧਾ ਕਿੰਨਾ ਕੁ ਜੇ ਆਪਾਂ ਇਹਦੇ ਵਿੱਚ ਵਾਧੇ ਦੀ ਗੱਲਬਾਤ ਕਰੀਏ?
ਵਾਧਾ ਤਾਂ ਜੀ ਵਾਧੇ ਤੋਂ ਪਹਿਲਾਂ ਸ਼ੌਂਕ ਆ ਗਿਆ। ਜੇ ਬੰਦੇ ਨੂੰ ਸ਼ੌਂਕ ਹੈਗਾ ਤਾਂ ਸਾਰਾ ਕੁਛ ਹੀ ਹੈ।
ਸ਼ੌਂਕ ਆ ਗਿਆ। ਹੂੰ, ਸਾਰਾ ਕੁਛ ਹੀ ਹੈ ਜੀ।
ਜੇ ਹੁਣ ਚਿੱਟਾ ਕੁੜਤਾ ਪਜਾਮਾ ਪਾ ਕੇ ਤੇ ਗਲ 'ਚ ਪਰਨਾ ਰੱਖਣਾ, ਉਹ ਤਾਂ ਫਿਰ ਤੁਹਾਨੂੰ ਪਤਾ ਹੀ ਹੈ।
ਹੂੰ, ਸਹੀ ਗੱਲ ਹੈ ਜੀ।
ਹਾਂ, ਜੇ ਹੁਣ ਆਪਾਂ ਕਹਿ ਦਈਏ ਵੀ ਸੁਬਾਹ ਸ਼ਾਮ ਪੱਠੇ ਪਾਤੇ ਤੇ ਫਿਰਦੇ ਰਹਿਣ, ਉਹ ਕੰਮ ਨਹੀਂ ਹੈਗਾ। ਇਹ ਤਾਂ ਉਹਦੇ ਆਖਣਾ ਵੀ ਅੱਡੀ ਨਾਲ ਮਿੰਗਣ ਨਹੀਂ ਲੱਗਦੀ ਇਹਨਾਂ ਦੇ ਤਾਂ।
ਠੀਕ ਆ। ਸਹੀ ਗੱਲ।
ਹਾਂ, ਫੇਰ ਪਲਦੀਆਂ ਹੈਗੀਆਂ ਇਹ।
ਹਾਂ ਹਾਂ।
ਜੇ ਹੁਣ ਆਪਾਂ ਕਹਿ ਦਈਏ ਵੀ ਹਾਂ ਸਾਡੇ ਹੈਗੀਆਂ ਬੱਕਰੀਆਂ ਪਲਦੀਆਂ, ਉਹ ਕੰਮ ਨਹੀਂ ਹੈਗਾ।
ਹੂੰ, ਸਹੀ ਗੱਲ ਆ।
ਇਹਨਾਂ ਦੇ ਵਿੱਚ ਬੱਕਰੀਆਂ ਨੂੰ ਬੱਕਰੀਆਂ ਆਪ ਨੂੰ ਬੰਨ੍ਹਣਾ ਪੈਂਦਾ, ਫੇਰ ਜਾ ਕੇ ਕੰਮ ਚੱਲਦਾ ਹੈਗਾ।
ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਹਾਂਜੀ, ਫੇਰ ਇਹਨਾਂ ਨੇ ਕਰਮ ਵਾਲੀਆਂ ਨੇ ਕਿਤੇ ਕੁਛ ਲੁਕੋ ਕੇ ਨਹੀਂ ਰੱਖਿਆ ਆਪਣੇ ਤੋਂ।
ਕਿੰਨਾ ਟਾਈਮ ਕੰਮ ਅੱਛਾ, ਠੀਕ ਆ।
ਹਾਂ, ਫੇਰ ਤਾਂ ਚੱਲ ਸੋ ਚੱਲ ਹੀ ਹੈ ਕੰਮ ਜੀ, ਆਪਾਂ ਇਹਨਾਂ ਨੂੰ ਆਪਦੇ ਵਾਂਗੂ ਰੱਖਾਂਗੇ ਤਾਂ।
ਸਹੀ ਗੱਲ ਹੈ ਜੀ।
ਹਾਂ,
ਠੀਕ ਹੈ ਜੀ। ਕਿੰਨਾ ਟਾਈਮ ਦਿੰਦੇ ਆ ਇਹਨਾਂ ਨੂੰ ਜੇ ਇਹ ਗੱਲਬਾਤ ਕਰੀਏ ਜੀ?
ਟਾਈਮ ਤਾਂ ਜੀ ਸਾਰਾ ਦਿਨ ਹੀ ਟੱਪ ਜਾਂਦਾ, ਸਾਰਾ ਦਿਨ ਹੀ ਟੱਪ ਜਾਂਦਾ।
ਸਾਰਾ ਦਿਨ ਦੇ ਵਿੱਚ ਹੀ ਰਹਿਣਾ।
ਹਾਂ ਹਾਂ, ਆਪਣਾ ਕੋਈ ਟਾਈਮ ਨਹੀਂ ਹੈਗਾ ਵੀ ਹਾਂ ਵੀ ਇਹਨਾਂ ਨੂੰ ਹੁਣ ਦੇਖਣਾ।
ਠੀਕ ਆ, ਯਾਨੀ ਕਿ ਕੋਈ ਐਂ ਨਹੀਂ ਹੈਗਾ ਵੀ ਆਪਾਂ ਸਵੇਰੇ ਸ਼ਾਮ ਦਾ ਕੰਮ। ਹਾਂ ਹਾਂ, ਵਿੱਚ ਰਹੋ ਹਨਾ, ਜਿਹੜੀ ਮੇਨ ਗੱਲ ਹੈ ਵੀ ਆਪਾਂ ਵਿੱਚ ਰਹੀਏ ਇਹਨਾਂ ਦੇ ਹਨਾ, ਜਦੋਂ ਵੀ ਹੈਗਾ ਟਾਈਮ ਆ ਜਾਓ ਵਿੱਚ ਅੱਗੇ।
ਆਹ ਤੁਹਾਡੇ ਸਾਹਮਣੇ ਇੱਧਰੋਂ ਗੇਟ ਖੋਲ ਵਿੱਚ ਰਹਿੰਦੇ ਆ। ਹਾਂ, ਹੁਣ ਜੇ ਉਹਦੇ ਆਖਣ ਨੂੰ ਕੋਈ ਮਾੜੇ ਮੋਟੀ ਊਚ ਨੀਚ ਹੁੰਦੀ, ਨਾਲ ਦੀ ਨਾਲ ਗੇਟ ਖੋਲ ਕੇ ਦੇਖੀਦਾ ਵੀ ਕੀ ਕੁਛ ਹੈ।
ਹਾਂ, ਕੀ ਹੋਇਆ?
ਹਾਂ, ਇਦਾਂ ਦਾ ਸਿਸਟਮ ਹੈਗਾ।
ਸਹੀ ਗੱਲ, ਕੁੰਡੇ ਵਾਲਾ ਕੰਮ ਨਹੀਂ ਹੈਗਾ ਵੀ ਆਪਾਂ ਕੁੰਡਾ ਲਾਤਾ ਤੇ ਵਗ ਜੇ ਕਿਸੇ ਪਾਸੇ।
ਨਹੀਂ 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 ਨਹੀਂ, ਉੱਦਾਂ ਨਹੀਂ ਹੈਗਾ। ਹੁਣ ਕਈ ਹੁੰਦੇ ਹੈਗੇ ਵੀ ਆਪਾਂ ਪੈਸੇ ਲਾਤੇ, ਬੱਕਰੀਆਂ ਰੱਖ ਲਈਆਂ, ਹੁਣ ਆਪਾਂ ਨੂੰ ਇਨਕਮ ਦੇਈ ਜਾਣਗੀਆਂ, ਉਹ ਕੰਮ ਨਹੀਂ ਹੈਗਾ।
ਹੂੰ ਹੂੰ
ਉਹ ਵੀਡੀਓ ਦੇਖ ਕੇ ਕੋਈ ਬੰਦਾ ਐ ਨਾ ਕਹਦੇ ਵੀ ਅਸੀਂ ਬੱਕਰੀ ਲਿਆਂਦੇ ਸਾਨੂੰ ਮੁਨਾਫਾ ਨਹੀਂ ਦਿੱਤਾ।
ਹੂੰ ਹੂੰ।
ਉਹ ਕੰਮ ਇਦਾਂ ਦਾ ਵੀਰ ਦਾ ਕੰਮ ਨਾ ਕਰੇ।
ਨਾ ਕਰੇ।
ਹਾਂ, ਜਿਹੜੇ ਬੰਦੇ ਨੂੰ ਦਿਲੋਂ ਸ਼ੌਂਕ ਆ ਉਹ ਕੰਮ ਕਰੇ ਇਹ।
ਹੂੰ, ਠੀਕ ਆ।
ਹਾਂ,
ਠੀਕ ਆ ਜੀ। ਬਰੀਡ ਕਿਵੇਂ ਆਪਣੇ ਕੋਲ, ਜੇ ਆਪਾਂ ਬਰੀਡ ਦੀ ਗੱਲਬਾਤ ਕਰੀਏ ਜੀ?
ਬਰੀਡ ਤੁਹਾਡੇ ਸਾਹਮਣੇ ਹੈ ਜੀ। ਹਾਂ, ਦੂਜੀ ਗੱਲ ਕਈ ਕਹਿ ਦਿੰਦੇ ਆ ਵੀ ਹੁਣ ਸਾਲ 2 ਸਾਲਾਂ ਦੇ ਰੱਖ ਕੇ ਕਹਿ ਦਿੰਦੇ ਵੀ ਬਲੱਡ ਲਾਈਨ ਚੱਲ ਪਈ।
ਸਹੀ ਸਹੀ ਗੱਲ ਹੈ ਜੀ। ਹੂੰ,
ਬਲੱਡ ਲਾਈਨ ਵਾਸਤੇ ਤੁਹਾਨੂੰ ਵੀ ਪਤਾ ਉਮਰ ਲੰਘ ਜਾਂਦੀ ਹੈ।
ਸਹੀ ਗੱਲ ਹੈ। ਬਹੁਤ ਟਾਈਮ ਲੱਗ ਜਾਂਦਾ।
ਹਾਂ, ਬਾਈ ਪੰਮਾ ਸੈਦੋ ਕੇ ਹੋ ਗਿਆ, ਬਾਈ ਡਾਕਟਰ ਮਸਤਾਕ ਖਾਨ ਹੋ ਗਿਆ, ਹੋਰ ਵੀ ਭਲੀ ਭਾਂਤ ਤੁਸੀਂ ਤਾਂ ਸਾਰਿਆਂ ਨੂੰ ਜਾਣਦੇ ਹਨਾ, ਉਮਰ ਟੱਪ ਜਾਂਦੀ ਹੈ।
ਹੂੰ, ਹਾਂ, ਸਹੀ ਗੱਲ, ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਤਾਂ ਕੌਣ ਹੁੰਦੇ ਆ ਬਲੱਡ ਲਾਈਨ ਤਿਆਰ ਕਰਨ ਵਾਲੇ?
ਹੂੰ,
ਹਾਂ, ਆਪਣੇ ਤੋਂ ਤਾਂ ਬਹੁਤ ਉੱਚੇ ਉੱਚੇ ਬੈਠੇ ਹੈਗੇ।
ਚਲੋ। ਹੂੰ, ਕੁਆਲਿਟੀ ਚੰਗੀ ਆ ਨਾ ਜੇ ਆਪਾਂ ਉਹ ਹਾਂ, ਕੁਆਲਿਟੀ ਚੰਗੀ ਆ।
ਹਾਂ, ਵੀ ਕੁੱਲ ਮਿਲਾ ਕੇ ਤੋਰੀ ਫੁਲਕਾ ਚੱਲੀ ਜਾਂਦਾ।
ਤੋਰੀ ਫੁਲਕਾ ਚੱਲੀ ਜਾਂਦਾ।
ਹਾਂ, ਬਸ ਦੂਜੀ ਗੱਲ ਮੇਨ ਸ਼ੌਂਕ, ਸ਼ੌਂਕ ਆਪਾਂ ਨੂੰ ਹੈਗਾ, ਸ਼ੌਂਕ ਆਪਾਂ ਕਿਤੇ ਮਰਿਆ ਨਹੀਂ ਆਪਾਂ ਨੂੰ ਦਿੱਤਾ।
ਹੂੰ, ਠੀਕ ਹੈ।
ਹਾਂ, ਬੱਚੇ ਵੀ ਹੁੰਦੇ ਆ, ਟ੍ਰੇਡਿੰਗ ਵਾਸਤੇ ਵੀ ਹੁੰਦੇ ਆ, ਸੇਲ ਪਰਚੇਜ਼ ਦਾ ਕੰਮ ਵੀ ਹੈਗਾ।
ਬੱਚੇ ਹੁੰਦੇ ਨੇ ਆਪਣੇ ਕੋਲੇ ਜੇ ਆਪਾਂ ਇਹਦੇ ਬੱਚਿਆਂ ਦੀ ਗੱਲ ਹੈ? ਠੀਕ ਆ। ਠੀਕ ਆ।
ਹਾਂ, ਦੂਜੀ ਗੱਲ ਹੁਣ ਆਪਾਂ 3 ਸਾਲ ਹੋ ਗਏ ਸੀ ਬਰੀਡਰ ਲੈਣ, ਹੁਣ ਇਹਦੀਆਂ ਫੀਮੇਲ ਆ ਗਈਆਂ ਕਾਫੀ, ਹੁਣ ਬਰੀਡਰ ਚੇਂਜ ਕਰਨਾ।
ਹੂੰ, ਅੱਛਾ, ਬਰੀਡਰ ਵੀ ਚੇਂਜ ਕਰਨਾ।
ਹਾਂ, ਜੇ ਕੋਈ ਭਰਾ ਚਾਹਵਾਨ ਹੋਇਆ ਤਾਂ ਆਪਾਂ ਬਰੀਡਰ ਵੀ ਚੇਂਜ ਕਰਨਾ, ਬਰੀਡਰ ਦਾ ਆਪਾਂ ਸੇਲ ਆਪਣਾ ਬਰੀਡਰ।
ਹੂੰ, ਠੀਕ ਆ। ਰੇਟ ਕਿੰਨਾ ਕੁ ਹੁੰਦਾ ਬੱਚੇ ਦਾ ਜੇ ਆਪਾਂ ਬੱਚਿਆਂ ਦੀ ਗੱਲਬਾਤ ਕਰੀਏ ਆਪਣੇ ਕੋਲੇ?
ਆਪਣਾ ਰੇਟ ਦਰਮਿਆਨਾ ਹੀ ਹੁੰਦਾ ਜੀ, ਨਾਰਮਲੀ ਰੇਟ ਹੁੰਦਾ ਆਪਣਾ 10 ਤੋਂ 12,000 ਰੁਪਏ ਦਾ ਬੱਚਾ ਆਪਾਂ ਸੇਲ ਕਰਦੇ ਹਾਂ।
ਕਿੱਥੋਂ ਕੁ ਤੱਕ?
ਵੱਧ ਤੋਂ ਵੱਧ ਲਾਸਟ 15, ਇਦੋਂ ਤੇ ਆਪਾਂ ਬੱਚਾ ਟੌਪ ਕੁਆਲਿਟੀ ਜੀ, ਜਿਹੜਾ ਮੰਨ ਕੇ ਚਲੋ ਵੀ ਅਗਲੇ ਨੂੰ ਜੇ ਕੱਲ੍ਹ ਨੂੰ ਵੇਚਣਾ ਪਏਗਾ ਤਾਂ ਇਹ ਨਾ ਕਹਦੇ ਵੀ ਹਾਂ ਬਈ ਸਾਡਾ ਬੱਚਾ ਅੜ ਗਿਆ, ਤੇਰੇ ਰੁਪਈਏ ਨਹੀਂ ਪੂਰੇ ਕੀਤੇ।
ਠੀਕ ਆ। ਕੁਆਲਿਟੀ ਚੰਗੀ ਹੋਊ ਜਿਹੜੀ ਮੇਨ ਗੱਲ। ਹੂੰ ਹੂੰ ਹੂੰ,
ਹਾਂ, ਕੱਲ੍ਹ ਨੂੰ ਅਗਲੇ ਨੂੰ ਹੋਰਾਂ ਮੂਹਰੇ ਹੱਥ ਨਾ ਅੱਡਣੇ ਪੈਣ।
ਠੀਕ ਆ ਜੀ।
ਹਾਂ, ਓਨੀ ਕੁ ਆਪਾਂ ਕੁਆਲਿਟੀ ਉਹਨਾਂ ਨੂੰ ਦੇ ਦਿੰਦੇ ਹੈਗੇ।
ਲੈ ਵੀ ਦਿਖਾਈਏ ਬੱਚੇ ਜਿਵੇਂ ਆ ਬੱਕਰੀਆਂ ਨਾ ਫੜੀ ਚੱਲੋ।
ਹਾਂਜੀ ਹਾਂ, ਜਿਵੇਂ ਆਹ ਫੀਮੇਲ ਹੈ ਜੀ, ਇਹ ਵੀ ਉਹਦੀ ਹੈ, ਆਪਣੇ ਦੁੱਲਾ ਬਰੀਡਰ ਜਿਹੜਾ,
ਹਾਂ ਜੀ, ਫੜੋ ਫੜੋ ਮਾੜਾ। ਅੱਛਾ ਠੀਕ ਹੈ, ਲੈ ਵੀ ਦਿਖਾ ਦਿਓ ਬੱਬੂ ਸਮਾਰ ਕੇ ਨਾ, ਕੁਆਲਿਟੀ ਦੇਖੋ ਬਾਈ ਨਾ, ਜਿਹੜੀ ਮੇਨ ਗੱਲ ਹੁੰਦੀ ਹੈ।
ਉਸੇ ਦੀ ਫੀਮੇਲ ਹੈ ਇਹ। ਹਾਂਜੀ ਹਾਂਜੀ, ਸਪੌਟਲੈਸ ਆ ਜਮਾ।
ਠੀਕ ਆ, ਦੇਖੀਏ ਕਿਵੇਂ ਕੁਆਲਿਟੀ ਬਈ ਇਹਦੇ ਵਿੱਚ ਵੀ ਆਪਾਂ ਵੀ ਕੁਆਲਿਟੀ ਚੰਗੀ ਆ ਨਾ, ਕਿੱਥੋਂ ਲੱਗੂ ਪਤਾ ਅਸਲ?
ਹਾਂ, ਇੱਕ ਇਹ ਆ, ਦੋ, ਇੱਕ ਤਾਂ ਜੀ ਸਪੌਟਲੈਸ ਆ ਗਈ, ਦੂਜੀ ਹੱਡ ਗੋਡਾ ਮਜ਼ਬੂਤ ਆ ਗਿਆ।
ਹਾਂ, ਹੱਡ ਗੋਡਾ ਮਜ਼ਬੂਤ ਆ ਗਿਆ।
ਹਾਂ, ਜਿਵੇਂ ਹੁਣ ਇਹ 4 ਮਹੀਨਿਆਂ ਦੀ ਫੀਮੇਲ ਹੋਊਗੀ।
ਅੱਛਾ ਬਸ ਲੈ ਵੀ।
ਹਾਂ, ਕਈ ਵਾਰੀ ਹੁੰਦਾ ਵੀ ਅਗਲੇ ਨੂੰ ਐਂ ਲੱਗਦਾ ਵੀ 5-6 ਮਹੀਨਿਆਂ ਦੀ, 4 ਮਹੀਨਿਆਂ ਦੀ ਫੀਮੇਲ ਆ ਇਹ।
ਹਾਂ ਅੱਛਾ, ਲੈ 4 ਮਹੀਨੇ ਦੀ ਆ।
ਹਾਂ, ਗੁਲਾਬੀ ਪੂਰੀ ਹੈਗੀ, ਬਾਕੀ ਘੋਨੀ ਆ ਗਈ।
ਠੀਕ ਹੈ ਜੀ। ਕੰਨ ਕਿਵੇਂ ਹੋਣੇ ਚਾਹੀਦੇ ਨੇ?
ਕੰਨ 11 ਨੰਬਰ 'ਚ ਚਾਹੀਦਾ ਜੀ।
11 ਨੰਬਰ ਕਿਵੇਂ, ਨੰਬਰਾਂ ਬਾਰੇ ਦੱਸੋ ਮਾੜਾ ਜਿਹਾ ਮੈਨੂੰ।
ਹਾਂ, 11 ਨੰਬਰ 'ਚ ਜਮਾ ਖੜੇ ਹੋਣੇ ਚਾਹੀਦੇ ਹੈਗੇ।
ਅੱਛਾ, ਖੜੇ ਹੋਣੇ ਚਾਹੀਦੇ ਨੇ।
ਹਾਂ, ਇੱਕ ਹੋਰ ਦਿਖਾਉਣੇ ਤੁਹਾਨੂੰ, ਆਹ ਖੜੀ ਹੈ ਫੀਮੇਲ।
ਹੋਰ ਦਿਖਾ।
ਆਹ ਆਪਣੇ ਕੋਲ 4 ਮੇਲੇ ਜਿੱਤੀ ਹੋਈ ਹੈ।
ਅੱਛਾ, ਕਿੱਥੇ ਕਿੱਥੇ ਪਾਈਆਂ ਨੇ ਬਈ ਮੇਲਿਆਂ 'ਚ ਆਪਾਂ ਹੁਣ ਤੱਕ?
ਹਾਂ, ਇੱਕ ਲਹਿਰੇ ਤੋਂ ਸੈਕਿੰਡ ਆਈ ਸੀਗੀ ਇਹ, ਲਹਿਰੇ ਬੇਗੋ ਬਾਈ ਕੁਲਦੀਪ ਆਰੇ ਨੇ ਮੇਲਾ ਕਰਵਾਇਆ ਸੀ।
ਹੂੰ, ਕੁਲਦੀਪ ਹੋਰਾਂ ਨੇ ਕਰਾਇਆ ਸੀ। ਠੀਕ ਆ, ਠੀਕ ਆ,
ਦੋ ਵਾਰੀ ਫੂਲੇ ਵਾਲੋਂ ਆਈ ਹੈ, ਇੱਕ ਵਾਰੀ ਰਖਾਲੇ ਤੋਂ ਆਈ ਹੈ।
ਠੀਕ ਹੈ।
ਹਾਂ, 4 ਵਾਰੀ ਮੇਲੇ ਜਿੱਤ।
ਚਾਰ ਵਾਰ ਆ ਗਈ ਹੈ।
ਹਾਂਜੀ, ਇਹ ਫਸਟ ਬੱਕਰੀ ਆਪਣੀ ਜਦੋਂ ਪਹਿਲੋਂ ਪਹਿਲ ਲੈਤੀ ਸੀਗੀ ਉਹ ਹੈ ਇਹ।
ਸਹੀ ਗੱਲ ਹੈ, ਯਾਨੀ ਕਿ ਚੰਗੇ ਆ। ਠੀਕ ਆ, ਉਮਰ ਵੱਡੀ ਹੋ ਗਈ ਨਾ।
ਹਾਂਜੀ, ਇਹ ਹੁਣ 8 ਦੰਦ ਮਾੜੇ ਮੋਟੇ ਲਾਉਂਦੀ ਹੈਗੀ।
ਠੀਕ ਆ, ਠੀਕ ਆ ਫਿਰ ਵੀ ਹਨਾ।
ਹਾਂ, ਹੁਣ ਦੁਬਾਰੇ ਗੱਭਣ ਹੋ ਚੱਲੀ ਇਹ। ਹਾਂਜੀ
ਸਹੀ ਗੱਲ ਆ ਵੀ, ਦੇਖ ਸਕਦੇ ਹੋ, ਚੰਗੀ ਕੁਆਲਿਟੀ ਆ ਵੀ ਹਨਾ।
ਹਾਂਜੀ,
ਹੋਰ ਦਿਖਾ ਦਿਓ ਜੀ। ਦੁੱਧ ਕਿੰਨਾ ਕੁ ਹੁੰਦਾ ਨਾ ਥੱਲੇ ਬਾਈ, ਕੁਝ ਹੁੰਦਾ ਕੋਈ ਗੱਲ?
ਦੁੱਧ ਕਈ ਹੁਣ ਗੱਪ ਮਾਰੀ ਜਾਣਗੇ ਵੀ ਅਸੀਂ ਲਾਈਵ ਚਲਵਾ ਚਵਾ ਦਿਆਂਗੇ ਜਾਂ ਕੁਝ ਵੀ ਕਰ ਦਿਆਂਗੇ, ਪਰ ਬੱਚੇ ਵਧੀਆ ਰਜਾ ਕੇ, ਜੇ ਬੱਚੇ 3 ਵੀ ਆ ਜਾਣ, 4 ਵੀ ਆ ਜਾਣ, ਬੱਚੇ ਵਧੀਆ ਰਜਾਉਂਦੀਆਂ।
ਹੂੰ ਹੂੰ ਹਾਂ ਹਾਂ, ਠੀਕ ਆ।
ਇਹ ਨਹੀਂ ਹੈਗਾ ਵੀ ਆਪਾਂ ਕੰਪੀਟੀਸ਼ਨ ਚ ਪਾਲਾਂਗੇ ਤੇ ਜਾਂ ਆਪਾਂ ਲਾਈਵ ਮਿਲਕਿੰਗ ਕਰਾ ਦਾਂਗੇ, ਉਹ ਸਭ ਕਹਿਣ ਕਰਨ ਦੀਆਂ ਗੱਲਾਂ ਹੁੰਦੀਆਂ, ਫੜਾ ਮਾਰਨ ਦੀਆਂ ਗੱਲਾਂ ਹੁੰਦੀਆਂ।
ਹਾਂ, ਉਹ ਚੀਜ਼ ਨਹੀਂ ਹੁੰਦੀ ਹੈ। ਠੀਕ ਆ, ਠੀਕ ਆ, ਬੱਚੇ ਰਜਾਉਂਦੀਆਂ ਨੇ।
ਸਿੱਧਾ ਸਪਸ਼ਟ ਹੀ ਗੱਲ ਦੱਸ ਦਿੰਦੇ, ਬੱਚੇ ਵਧੀਆ ਰਜਾ ਕੇ। ਹੁਣ 4 ਮਹੀਨਿਆਂ ਦੀ ਪੱਠ ਆ ਜੀ, ਉਹਦੀ ਮਾਂ ਥੱਲੇ ਦੁੱਧ ਸੀਗਾ ਤਾਂ ਵਧੀਆ ਰਜਾ ਤਾਂ ਉਹਨੇ, ਚੰਗੀ ਸਿਹਤ ਬਣੀ ਪਈ ਆ ਉਹਦੀ।
ਹਾਂ ਠੀਕ ਆ।
ਆਹ ਚੀਜ਼ ਹੁੰਦੀ ਹੈਗੀ।
ਬੱਚੇ ਕਿੰਨੇ ਕੁ ਆ ਜਾਂਦੇ ਆ ਜੇ ਆਪਾਂ ਬੱਚਿਆਂ ਦੀ ਗੱਲਬਾਤ ਕਰੀਏ ਬਰਬਰੀ ਦੇ ਵਿੱਚ?
ਬੱਚੇ 2 ਤੋਂ ਲੈ ਕੇ 4 ਤੱਕ ਜੀ, 2, 3, 4 ਵੀ ਦੇ ਸਕਦੇ, 4 ਵੀ ਆ ਜਾਂਦੇ।
4 ਵੀ ਆ ਜਾਂਦੇ ਨੇ।
ਹੁਣ ਆਹ ਮੇਰੇ ਕੋਲ ਫੀਮੇਲ ਹੈਗੀ, ਆਹ ਦੇਖਿਓ,
ਹਾਂ, ਦਿਖਾ ਦੇ ਬੱਬੂ ਮਾਰ। ਹਾਂਜੀ, 1.5 ਮਹੀਨੇ ਦੀ ਕ੍ਰੋਸ ਆ ਜੀ।
ਇਹ ਹਜੇ 1.5 ਮਹੀਨੇ ਦੀ ਕ੍ਰੋਸ ਆ। ਹਾਂਜੀ, ਇਹ ਪੇਟੀ ਦੇਖ ਲਓ।
ਸਹੀ ਗੱਲ ਹੈ ਜੀ।
ਹਾਂਜੀ, ਇਹ 5 ਦਿੰਦੀ ਹੈ ਜੀ, 5 ਦਿੰਦੀ ਆ, ਪਰ ਆਪਾਂ ਜਦੋਂ ਇਹ ਸੂਈ ਨਾ ਉਦੋਂ ਦਿਖਾਵਾਂ, ਕਿਉਂਕਿ ਹੁਣ ਕਿਸੇ ਨੂੰ ਕੋਈ ਯਕੀਨ ਨਹੀਂ ਆਉਣਾ।
ਇਹ ਬੱਚੇ ਕਿੰਨੇ ਆ ਜਾਂਦੇ ਇਹਦੇ, ਕਿੰਨੇ ਆ ਜਾਂਦੇ? 5 ਬੱਚੇ ਦਿੰਦੇ। ਹਾਂ ਹਾਂ ਹਾਂ, ਹਜੇ ਯਕੀਨ ਨਹੀਂ ਆਉਂਦਾ ਕਿਆ ਕਿਆ ਹੈ, ਮੜੀ ਜੀ ਆ ਯਾਰ।
ਹਾਂ ਹਾਂ, 1.5 ਮਹੀਨੇ ਦੀ ਕ੍ਰੋਸ ਆ ਇਹ, 1.5 ਮਹੀਨੇ ਦੀ ਹੈਗੀ ਇਹ।
ਹਾਂ, ਇਹ 5 ਬੱਚੇ ਆ।
ਹਾਂ, ਹਜੇ ਜਦੋਂ ਇਹਨੇ 5 ਮਹੀਨਿਆਂ ਦੀ ਹੋਣਾ ਗੱਭਣ, ਉਦੋਂ ਇਹਦਾ ਪਤਾ ਲੱਗਣਾ ਵੀ ਕੀ ਬਣਨਾ।
ਹਾਂ,
ਨਹੀਂ, ਇਹਦੀ ਆਰਡਰ ਕੁਆਲਿਟੀ ਵੀ ਚੰਗੀ ਆ।
ਬਚਦੇ ਆ ਬੱਚੇ ਕਿਤੇ ਫਿਰ, ਮਰਦੇ ਮੁਰਦੇ ਤਾਂ ਨਹੀਂ ਪੰਜੇ?
ਨਹੀਂ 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 ਨਹੀਂ, ਬੱਚੇ ਆਪਣੇ ਕੋਲ ਵੀਡੀਓ ਪਈ ਆ ਇਹਦੀ, ਵੀਡੀਓ ਪਈ ਆ ਆਪਣੀ, ਦਿਖਾ ਦਾਂਗੇ ਆਪਾਂ।
ਬੱਚੇ ਬਚ ਜਾਂਦੇ ਨੇ। ਅੱਛਾ ਮਿੱਤਰੋ, 5 ਬੱਚੇ ਆ ਜਾਂਦੇ ਨੇ, ਦੇਖ ਸਕਦੇ ਨਾ।
ਹਾਂ, 5 ਬੱਚੇ ਸੀਗੇ ਇਹਦੇ ਪਿੱਛੇ।
ਬਰਬਰੀ ਦੀ ਖਾਸੀਅਤ ਆ ਦੇਖਿਆ ਜਾਵੇ ਤਾਂ ਇਹ ਜੰਗਲੀ ਬਰੀਡ ਹੁੰਦੀ, ਇਹਨੂੰ ਕੁਝ ਹੁੰਦਾ ਵੀ ਨਹੀਂ ਛੇਤੀ ਯਾਰ।
ਹਾਂਜੀ ਹਾਂਜੀ, ਵੱਡੇ ਫਰੇਮ 'ਚ। ਨਹੀਂ, ਇਹਨੂੰ ਨਹੀਂ ਕੁਛ ਹੁੰਦਾ ਜੀ।
ਸਹੀ ਗੱਲ ਹੈ ਜੀ।
ਹਾਂ, ਹੋਰ ਦਿਖਾ ਦਿੰਦੇ ਜੀ।
ਹੋਰ ਫੜੇ ਕੋਈ? ਲੈ ਵੀ ਹੋਰ ਦਿਖਾ ਦੀ ਤੁਹਾਨੂੰ ਨਾਲ ਦੀ ਨਾਲ।
ਇੱਕ ਆਹ ਹੈ ਜੀ,
ਕੁਆਲਿਟੀ ਦੇਖੀ ਚੱਲੋ ਬਾਈ, ਬਹੁਤ ਮੇਰੇ ਵੀਰਾਂ ਦੀ ਡਿਮਾਂਡ ਸੀ ਵੀ ਬਰਬਰੀ ਬੱਕਰੀਆਂ ਦਿਖਾਓ।
ਆਹ ਦੇਖੋ, ਇਹ ਵੀ 11 ਨੰਬਰ ਕੰਨ ਚ ਹੈ ਜੀ।
ਇਹ ਵੀ 11 ਨੰਬਰ ਕੰਨ 'ਚ ਹਨਾ, ਦੇਖ ਸਕਦੇ ਹੋ ਜੀ।
ਹਾਂਜੀ, ਇਹਦਾ ਮੇਲ ਸੀਗਾ ਜੀ ਦੁੱਲਾ, ਦੁੱਲੇ ਦਾ ਕ੍ਰੋਸ ਸੀਗੀ ਇਹ।
ਹੂੰ ਹਾਂ,
ਇਹਦਾ ਬੱਚਾ ਬਾਈ ਮਨਦੀਪ ਗਹਿਰੀ ਵਾਲੇ ਨੂੰ ਦਿੱਤਾ, ਬਰੀਡਰ ਬੱਚਾ, ਬਹੁਤ ਟੌਪ ਦਾ ਬੱਚਾ ਬਣਿਆ।
ਇਹ ਕ੍ਰੋਸ ਆ ਇਹ।
ਹਾਂਜੀ, ਦੁਬਾਰੇ ਕਰਾ, ਇਹ ਇੱਕ ਸੂਆ ਦੇਤਾ ਇਹਨੇ।
ਇੱਕ ਸੂਆ ਦੇਤਾ ਜੀ ਇਹਨੇ। ਹਾਂ, ਦੋ ਦੰਦ ਲਾ ਗਈ ਇਹ।
ਠੀਕ ਆ। ਕ੍ਰੋਸ ਵਾਲਾ ਕੰਮ ਕਿਵੇਂ ਹੁੰਦਾ ਵੀ ਇਹਦਾ ਬੱਚੇ ਤੋਂ ਲੈ ਕੇ, ਮੰਨ ਲਓ ਵੀ ਆਹ ਬੱਚੇ ਨੇ ਆਪਣੇ ਕੋਲੇ, ਕਿੰਨਾ ਟਾਈਮ ਲੱਗ ਜਾਂਦਾ ਕ੍ਰੋਸ ਤੱਕ ਹੋਣ ਨੂੰ?
ਕ੍ਰਾਸ ਤੱਕ ਹੋਣ ਨੂੰ ਜੀ ਆਪਾਂ ਤਾਂ 5-6, ਜਿਹੜੀ ਹੁਣ ਫੀਮੇਲ ਦਿਖਾਈ ਤੁਹਾਨੂੰ 4 ਮਹੀਨਿਆਂ ਦੀ, ਉਹਨੂੰ ਵੀ ਕਰਾ ਸਕਦੇ ਆ, ਪਰ ਨਹੀਂ ਕਰਾਉਣਾ ਇੱਕ ਮਿੰਟ।
ਕਿੰਨੇ ਮਹੀਨੇ ਦੇ? ਹਾਂ ਹਾਂ ਹਾਂ। ਅਸਲ ਜਿਹੜੀ ਆਪਾਂ ਕਿੱਥੇ ਕਰਾਈਏ ਕੀ?
ਘੱਟੋ ਘੱਟ ਵੀ ਦੋ ਦੰਦ 12-13 ਮਹੀਨਿਆਂ ਦੀ ਹੋ ਜੇ, ਸਾਲ ਤੋਂ ਉੱਪਰ ਹੋ ਜੇ ਤਾਂ ਬਾਹਲੀ ਵਧੀਆ ਗੱਲ।
ਦੋ ਦੰਦ ਹੈ। ਹਾਂ ਠੀਕ, ਉਹੀ ਬੀਟਲ ਵਾਲਾ ਕੰਮ ਹੀ ਆ, ਦੇਖਿਆ ਜਾ ਬੀਟਲ ਵਾਲਾ ਕੰਮ ਹੀ ਆ।
ਹਾਂ, ਬੀਟਲ ਵਾਲਾ।
ਠੀਕ।
ਪਰ ਦੂਸਰੀ ਗੱਲ ਤਾਂ ਆਪਾਂ ਜਦੋਂ ਕਹਿ ਦਈਏ ਉਦੋਂ ਬਸ ਸਾਰੀ ਉਮਰ ਤੋਂ ਸੂਏ ਲੈਣੇ ਆ।
ਹੂੰ ਹੂੰ
ਜੇ ਆਪਾਂ ਹੁਣ ਇਹਨੂੰ ਥੋੜਾ ਟਾਈਮ ਪੀਰੀਅਡ ਦੇ ਦਿਆਂਗੇ, ਉਹ ਆਪਾਂ ਨੂੰ ਬੈਨੀਫਿਟ ਆ ਉਹਦਾ, ਥੋੜੀ ਬਾਡੀ ਬਣ ਜੂਗੀ, ਗਰੋਥ ਹੋ ਜੂਗੀ।
ਠੀਕ ਆ, ਸਹੀ ਗੱਲ ਆ। ਗਰੋਥ ਹੋਏ, ਬੋਡੀ ਬਣ ਜੇ ਨਾ ਉਹਦੀ।
ਹਾਂ ਹਾਂਜੀ।
ਹਾਂ, ਫੜਿਓ ਹੋਰ ਫੜੀ, ਚਲੋ ਮੈਂ ਮਾੜਾ
ਇੱਕ ਆਹ ਦੇਖ ਲਓ ਫੀਮੇਲ, ਆਹ ਦੇਖੋ ਕੁਆਲਿਟੀ,
ਐ ਵੀ।
ਇਹ ਦੋ ਦੰਦ ਹੋ ਗਈ ਜੀ ਹੁਣ।
ਇਹ ਵੀ ਰੰਗ ਕਿਹੜਾ ਆ ਗਿਆ ਬਈ?
ਇਹ ਪਾਕਿਸਤਾਨੀ ਪੈਟਰਨ ਚ ਆ ਗਈ, ਪਾਕਿਸਤਾਨ ਚ ਆ ਗਈ।
ਇਹ ਪਾਕਿਸਤਾਨੀ ਪੈਟਰਨ ਚ ਆ ਗਿਆ ਨਾ ਇਹ।
ਹਾਂਜੀ, ਇਹ ਹੁਣ 1.5 ਮਹੀਨੇ ਦੀ ਕ੍ਰਾਸ ਆ ਜੀ।
ਹਾਂ, ਇਹ ਵੀ ਬਹੁਤ ਸੋਹਣਾ ਕਲਰ ਹੈ ਵੀ।
ਹਾਂ, ਤੇ ਜੇ ਹੁਣ ਆਪਾਂ ਇਹਨੂੰ, ਹਾਂਜੀ, ਕੰਨ ਛੋਟਾ ਆ ਗਿਆ ਪੂਰਾ, 1.5 ਮਹੀਨੇ ਦੀ ਹੁਣ ਕ੍ਰਾਸ ਹੈ।
ਹੂੰ, ਸਹੀ ਗੱਲ ਆ। ਕਿੰਨੀ ਵਾਰ ਕ੍ਰੋਸ ਆ ਬਈ ਇਹ?
ਇਹ ਪਹਿਲੀ ਵਾਰ ਕਰਾਈ ਹੈ ਜੀ।
ਪਹਿਲੀ ਵਾਰ ਕਰਾਈ ਆ।
ਹਾਂ, ਪਹਿਲੀ ਵਾਰ ਕਰਵਾਈ ਹੈ, ਹੁਣ ਕਰਾਈ ਹੈ।
ਠੀਕ ਆ।
ਹਾਂਜੀ,
ਖਾਂਦੀਆਂ ਕਿੰਨਾ ਕੁ ਨੇ ਬਈ, ਜੇ ਆਪਾਂ ਖਾਣ ਦੀ ਗੱਲਬਾਤ ਕਰੀਏ?
ਜਿਵੇਂ ਸਾਰੀਆਂ ਨੂੰ ਇੱਕ ਟੱਬ ਪੈਂਦਾ ਜੀ ਇੱਕ ਟਾਈਮ ਦਾ।
ਅੱਛਾ, ਹਾਂ,
ਜਿਵੇਂ ਆਹ ਦੇਖ ਲਓ ਕੁਆਲਿਟੀ, ਨਹੀਂ ਜ਼ਿਆਦਾ ਨਹੀਂ ਹੈਗੀ ਜੀ।
ਕੋਈ ਜ਼ਿਆਦਾ ਖੁਰਾਕ ਨਹੀਂ ਹੁੰਦੀ ਹੈ ਨਾ ਇਹਦੀ।
ਆਹ ਦੇਖ ਲਓ।
ਲੈ ਵੀ ਦਿਖਾ ਦੇ, ਚੰਗੀ ਕੁਆਲਿਟੀ ਹੈ ਵੀ।
ਹਾਂਜੀ
ਕੰਨ ਨੱਕ ਸਿੰਗ ਦੇਖ ਸਕਦੇ ਹੋ ਮਿੱਤਰੋ, ਐਵੇਂ ਕੰਨ ਹੋਣੇ ਚਾਹੀਦੇ ਨੇ ਇਹਦੀ, ਇੱਥੋਂ ਕੁਆਲਿਟੀ ਪਤਾ ਲੱਗਦੀ ਹੈ ਨਾ ਵੀ ਕਿਵੇਂ ਆ ਕੁਆਲਿਟੀ ਅਸਲ ਆ।
ਹਾਂਜੀ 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 ਹਾਂਜੀ। ਇਹਦੇ ਬੱਚੇ ਭੇਜੇ ਸੀਗੇ ਮੁਰਾਦਾਬਾਦ, ਯੂਪੀ।
ਅੱਛਾ,
ਹਾਂਜੀ, ਆਲ ਇੰਡੀਆ ਟਰਾਂਸਪੋਰਟ ਵੀ ਹੈਗਾ, ਕਈ ਵਾਰੀ ਕਿਸੇ ਨੂੰ ਦਿੱਕਤ ਹੁੰਦੀ ਆ, ਆਲ ਇੰਡੀਆ ਟਰਾਂਸਪੋਰਟ ਫੈਸਿਲਿਟੀ ਹੈਗੀ ਆ।
ਹਾਂ, ਉਹ ਵੀ ਆਇਆ। ਠੀਕ ਆ, ਬੱਚੇ ਹੁੰਦੇ ਹੁੰਦੇ ਨੇ ਆਪਣੇ ਕੋਲੇ, ਆਈ ਜਾਂਦੇ ਹੋ ਨਾ।
ਬੱਚੇ ਆਏ ਕਿਹੜੇ ਹੁੰਦੇ ਆ? ਹਾਂਜੀ, ਬੱਚੇ ਵੀ ਹੁੰਦੇ ਆ, ਟ੍ਰੇਡਿੰਗ ਦਾ ਫੀਮੇਲ ਵੱਡੀਆਂ ਵੀ ਹੁੰਦੀਆਂ ਸੇਲ ਵਾਸਤੇ।
ਠੀਕ ਆ। ਹਾਂ, ਹੋਰ ਲਿਆਓ ਬਾਹਰ ਹੀ ਫੜ ਲਿਆਓ।
ਹਾਂਜੀ,
ਕਦੇ ਪ੍ਰੋਬਲਮ ਤਾਂ ਨਹੀਂ ਆਉਂਦੀ ਇਹਨਾਂ ਵਿੱਚ ਯਾਰ ਵੀ ਕੋਈ? ਕਿਹੜੀ ਕਿਹੜੀਆਂ ਪ੍ਰੋਬਲਮਾਂ ਜ਼ਿਆਦਾ ਆਉਂਦੀਆਂ ਨੇ?
ਨਹੀਂ ਪ੍ਰੋਬਲਮ ਕੋਈ ਨਹੀਂ ਬਾਕੀ ਆ। ਨਹੀਂ ਨਹੀਂ, ਉੱਦਾਂ ਦੀ ਕੋਈ ਨਹੀਂ। ਆਹ ਦੇਖ ਲਓ, ਸਿੰਗਾਂ 'ਚ ਕੁਆਲਿਟੀ ਆ ਗਈ।
ਅੱਗੇ ਲਿਆਓ, ਬਾਹਰ ਹੀ ਲਿਆਓ ਬਾਹਰ। ਕਿਹੜੀ ਜ਼ਿਆਦਾ ਪ੍ਰੋਬਲਮ ਆਉਂਦੀ ਇਹਦੇ ਵਿੱਚ? ਕੁਛ ਹੈਗੀ ਕੋਈ ਐਸੀ ਪ੍ਰੋਬਲਮ ਜਿਹੜੀ ਆਉਂਦੀ ਹੋਵੇ?
ਨਹੀਂ, ਇਦਾਂ ਦਾ ਕੁਝ ਨਹੀਂ ਆਉਂਦਾ।
ਕੁਛ ਵੀ ਨਹੀਂ ਹੈਗਾ ਜੀ।
ਹਾਂਜੀ
ਸਹੀ ਗੱਲ ਆ ਵੀ ਛੇਤੀ ਹੁੰਦਾ ਨਹੀਂ ਯਾਰ ਕੁਛ ਹਨਾ।
ਹਾਂਜੀ
ਲੈ ਵੀ ਦੇਖੋ ਬਈ, ਇਹ ਸਿੰਗਾਂ ਵਾਲੀ ਆ ਗਈ। ਇਹ ਅੱਡ ਅੱਡ ਕਿਵੇਂ ਹੁੰਦੀਆਂ ਨੇ ਬਈ?
ਹਾਂਜੀ, ਸਿੰਗਾਂ 'ਚ ਕੁਆਲਿਟੀ ਦੇਖ,
ਅੱਧੇ ਤਾਂ ਘੋਨੀਆਂ ਨੇ, ਅੱਧੇ ਸਿੰਘ ਆ।
ਵਿੱਚ ਘੋਨੀਆਂ, ਵਿੱਚ ਸਿੰਗਾਂ ਵਾਲੀਆਂ ਹੁੰਦੀਆਂ। ਹਾਂਜੀ, ਇਹ ਕੋਈ ਜ਼ਿਆਦਾ ਨਹੀਂ ਹੈਗਾ ਵੀ ਸਿੰਗਾਂ ਵਾਲੀ ਦੀ।
ਠੀਕ ਆ,
ਆਹ ਦੇਖ ਲਓ, ਸਿੰਗਾਂ ਵਾਲੀ ਦੀ ਕੁਆਲਿਟੀ ਇੱਕ ਹੀ ਹੈ ਉਨੀ ਨਾਲ।
ਸਹੀ ਗੱਲ ਆ ਜੀ।
ਹਾਂਜੀ
ਅਲੱਗ ਅਲੱਗ ਕੁਆਲਿਟੀਆਂ ਹੁੰਦੀਆਂ ਨੇ ਕਿ ਸਿੰਗਾਂ ਵਾਲੀ ਹੋ ਗਈ ਤੇ ਉਹ ਹੋ ਗਈ ਨਾ।
ਹਾਂਜੀ, ਅਲੱਗ ਅਲੱਗ ਕੁਆਲਿਟੀ ਹੈ ਜੀ। ਬਰੀਡਰ ਦਿਖਾਈਏ।
ਬਰੀਡਰ ਫੜ ਲਓ ਬਾਈ।
ਹਾਂਜੀ,
ਇਹ ਵੀ ਬਰੀਡਰ ਦਿਖਾਉਣਾ ਤੁਹਾਨੂੰ। ਬਾਈ ਕਹਿੰਦਾ ਵੀ ਬਰੀਡਰ ਦੇ ਬੱਚੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਚੰਗਾ ਬਰੀਡਰ ਆ ਬਾਈ ਹਨਾ।
ਆਹ ਬਰੀਡਰ ਹੈ ਜੀ
ਕਰਦੇ ਬੰਦ ਬਾਈ, ਛੱਡ ਦੇ ਉਧਰ ਛੱਡ ਦੇ। ਕੀ ਨਾਮ ਹੈ ਇਹਦਾ ਬਾਈ?
ਇਹਦਾ, ਦੁੱਲਾ ਜੀ।
ਲੈ ਵੀ ਦੁੱਲਾ ਨਾਮ ਆ ਬਰੀਡਰ ਦਾ, ਦੇਖ ਸਕਦੇ ਹੋ ਫੁੱਲ ਹੈਵੀ weight ਦੇ ਵਿੱਚ ਹਨਾ।
ਹਾਂਜੀ, ਬੱਚੇ ਪੂਰੇ ਟੌਪ ਕਲਾਸ ਪਾਉਂਦਾ ਜੀ।
ਬੱਚੇ ਚੰਗੇ ਆਉਂਦੇ ਨੇ ਬਾਈ? ਦਿਖਾਉਂਦੇ ਆ ਬੱਚੇ ਆਪਾਂ ਕਹਿੰਦਾ ਬਾਈ।
ਹਾਂਜੀ
ਬੱਕਰਾ ਦੇਖ ਸਕਦੇ ਹੋ।
ਹਾਂਜੀ, ਇਹ ਹੁਣ ਲਾਇਆ ਜੀ ਨਵੇਂ, ਥੋੜਾ ਚਿਰ ਹੀ ਹੋਇਆ, ਮਹੀਨਾ ਹੀ ਹੋਇਆ।
ਕਿੰਨੇ ਦੰਦ ਹੋ ਗਿਆ ਬਈ ਇਹ? 8 ਦੰਦ ਆ ਜੇ, ਹਜੇ ਬੱਚਾ ਹੀ ਆ ਜਾਣੀ ਕਿ ਜਵਾਨ ਹੋ ਗਿਆ ਹੈ।
ਹਾਂਜੀ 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 ਹਾਂਜੀ
ਇਹ ਵੀ ਜਵਾਨ ਹੋ ਗਿਆ ਬਰੀਡਰ, ਦੇਖ ਸਕਦੇ ਹੋ ਬਈ ਚੰਗੀ ਕੁਆਲਿਟੀ ਦੇ ਵਿੱਚ ਆ, ਹੈਵੀ ਆ ਵਿੱਚ, ਦੇਖ ਸਕਦੇ ਹੋ ਹੈਵੀ weight ਦੇ ਵਿੱਚ ਹੈਗਾ।
ਹਾਂਜੀ ਹਾਂਜੀ, ਵਾਈਟ ਆਈਸ ਹੈ ਜੀ।
ਟੈਸਟੀਕਲ ਦਿਖਾ ਦੇ ਬਾਈ, ਬਹੁਤ ਚੰਗੀ ਕੁਆਲਿਟੀ ਆਉਂਦਾ ਬਾਈ ਕਹਿੰਦਾ। ਤੇ ਜਿਹੜੀ ਮੇਨ ਗੱਲ ਆ ਵੀ ਚਿੱਟੀਆਂ ਅੱਖਾਂ ਦੇ ਵਿੱਚ ਆ, ਅੱਖਾਂ ਦਿਖਾ ਦੇ ਬੱਬੂ ਸਮਾਰ ਕੇ।
ਹਾਂਜੀ, ਬਾਕੀ ਗੁਲਾਬੀ ਸਕਿਨ ਚ ਜੀ।
ਹਾਂ, ਕੰਨ ਦੇਖ ਸਕਦੇ ਹੋ ਬਾਈ ਤੇ ਅੱਖ ਦੇਖ ਸਕਦੇ ਹੋ ਨਾ।
ਜੇ ਕਿਸੇ ਭਰਾ ਨੇ ਲੈਣਾ ਹੋਇਆ, ਆਪਾਂ ਹੁਣ ਬਰੀਡਰ ਚੇਂਜ ਕਰਨਾ, ਬਰੀਡਰ ਹੀ ਆਪਣਾ ਸੇਲ ਵਾਸਤੇ ਆ।
ਚਿੱਟੀ ਅੱਖ 'ਚ ਬਹੁਤ। ਹਾਂ, ਠੀਕ ਆ। ਸੇਲ ਆ।
ਹਾਂਜੀ,
ਆਪਾਂ ਅੱਗੇ ਰੱਖ ਰੱਖਿਆ ਜਾਂ ਫਿਰ ਹੋਰ ਲਾਵਾਂਗੇ ਕੋਈ ਆਪਾਂ?
ਹੋਰ ਲੈਣਾ ਜੀ ਹਜੇ ਬਰੀਡਰ। ਹਾਂਜੀ ਹਾਂ, ਬਰੀਡਰ ਲੈਣਾ ਹੈਗਾ।
ਅੱਛਾ, ਹਜੇ ਹੋਰ ਲੈਣਾ ਹੈ, ਇਹਨੂੰ ਬਦਲ ਲਾਂਗੇ ਆਪਾਂ।
ਹਾਂਜੀ ਹਾਂਜੀ, ਇਹਦੀਆਂ ਹੁਣ ਫੀਮੇਲ ਆ ਗਈਆਂ ਪੰਜ।
ਠੀਕ। ਬੱਚੇ ਦਿਖਾਈਏ ਆਪਾਂ ਮੜ ਚੱਕ ਕੇ ਨਾ ਇਹਨੂੰ ਆਪਾਂ।
ਹਾਂਜੀ, ਬੱਚੇ ਦਿਖਾ ਦਿਓ। ਹਾਂਜੀ,
ਲੈ ਵੀ ਤੁਹਾਨੂੰ ਬੱਚੇ ਦਿਖਾਉਣੇ ਵੀ ਕਿੱਦਾਂ ਦੀ ਕੁਆਲਿਟੀ ਆਉਂਦੀ ਹੈ ਇਹਦੀ, ਹਨਾ।
ਇੱਕ ਤਾਂ ਆਹ ਫੀਮੇਲ ਆ ਜੀ।
ਅੱਛਾ, ਇਹ ਵੀ ਦੇਖ ਕੰਨ ਇਹਦੇ ਵੀ ਐਂ ਆ ਗਏ ਨਾ, ਜਮਾਂ ਸੇਮ ਹੀ ਆ ਗਏ।
ਹਾਂਜੀ,
ਲੈ ਵੀ ਦਿਖਾ ਦੋ, ਦੱਸ ਬਈ ਬੱਚਿਆਂ ਬਾਰੇ।
ਇੱਕ ਹੋਰ ਆ ਜੀ। ਆਹ ਇਸੇ ਦੇ ਹੀ ਹੈ ਸਾਰੇ ਬੱਚੇ। ਆਹ ਦੋਨੇ ਫੀਮੇਲ ਹੈਗੀਆਂ, ਦੋਨੇ ਵਾਈਟ ਆਈਸ ਚ ਹੈਗੀਆਂ।
ਅੱਛਾ, ਇਸੇ ਦੀ ਆ। ਹਾਂ, ਵਾਈਟ ਆਈ ਦੇ ਵਿੱਚ ਆਈ ਨਾ,
ਹਾਂ, ਇਹਦੇ ਨਾਲ ਜਿਹੜੀ ਮਦਰ ਸੀਗੀ ਉਹ ਪੀਲੀ ਅੱਖ 'ਚ ਸੀਗੀ।
ਆਪਦੇ ਵਰਗੇ ਕੱਢਦਾ ਜਾਣੀ ਕਿ ਨਾ।
ਹਾਂਜੀ ਹਾਂਜੀ, ਆਹ ਬੱਚਾ ਵੀ ਵਾਈਟ ਆਈਸ ਚ ਹੈ ਜੀ।
ਆ ਵੀ ਚਿੱਟੀਆਂ ਚ ਆ ਗਿਆ ਯਾਰ, ਇਹ ਵੀ ਵਾਈਟ ਆਈ ਚ ਆ ਗਿਆ ਨਾ।
ਹਾਂਜੀ ਹਾਂਜੀ,
ਦੇਖ, ਸਾਰੀ ਦਿਖਾ ਦੇ ਬਾਈ, ਚੰਗੀ ਕੁਆਲਿਟੀ ਆਉਂਦੀ ਆ ਬਾਈ।
ਆਹ ਫੀਮੇਲ ਹੈ ਜੀ, ਇਹ ਵੀ ਵਾਈਟ ਆਈਸ ਚ ਹੈ।
ਹਾਂ, ਲੈ ਵੀ ਆ ਵੀ ਦਿਖਾ ਦੇ ਬੱਬੂ, ਬਹੁਤ ਸੋਹਣੀ ਆਈ ਆ ਨਾ ਯਾਰ ਤਾਂ।
ਹਾਂਜੀ ਹਾਂਜੀ ਹਾਂਜੀ, ਸਾਰੇ ਵਾਈਟ ਆਈਸ ਦੀ ਪਾਉਂਦਾ ਬੱਚੇ, ਪੀਲੀ ਅੱਖਾਂ ਦਾ ਵੀ ਚਿੱਟੀ ਅੱਖਾਂ ਦੇ ਬੱਚੇ ਸੂੰਦਾ ਹੈਗਾ।
ਹਾਂ, ਸਹੀ ਆ। ਅੱਛਾ, ਸਹੀ ਗੱਲ ਹੈ ਵੀ ਜੇ ਕਿਸੇ ਨੂੰ ਬਰੀਡਰ ਚਾਹੀਦਾ ਹੋਵੇ ਤਾਂ ਤੁਸੀਂ ਬਰੀਡਰ ਵੀ ਲੈ ਸਕਦੇ।
ਹਾਂਜੀ, ਆਹ ਫੀਮੇਲ ਵੀ 80 ਦੀ, ਇਹਦੇ ਨਾਲ ਦਾ ਮੇਲ ਸੀਗਾ ਜੀ ਇੱਕ, ਉਹ ਸੇਲ ਕਰਤਾ ਆਪਾਂ।
ਹਾਂ, ਠੀਕ ਆ।
ਹਾਂਜੀ ਹਾਂਜੀ, ਇਹ ਦੋ ਸੀਗੇ, ਉਹ ਵਾਈਟ ਆਈਸ 'ਚ ਸੀਗਾ।
ਇਹ ਦੋ ਬੱਚੇ ਆਏ ਸੀਗੇ। ਕਿੰਨੇ ਮਹੀਨੇ ਦੀ ਹੋ ਗਈ ਬਈ ਇਹ?
ਇਹ 4 ਮਹੀਨੇ ਦੀ ਜੀ।
4 ਮਹੀਨੇ ਦੀ ਆ।
ਹਾਂਜੀ, ਇਹ ਵੀ ਇਸੇ ਬਰੀਡਰ ਦੀ ਹੈਗੀ ਬੱਚੀ।
ਇਹ ਵੀ ਇਸੇ ਬਰੀਡਰ ਦੀ ਹੈ ਨਾ।
ਹਾਂਜੀ
ਚੈੱਕ ਕਰੋ ਬਾਈ। ਜੇ ਕੋਈ ਮੇਰਾ ਵੀਰ ਰੱਖਣੀ ਚਾਹੁੰਦਾ ਹੋਵੇ ਨਾ ਬਰਬਰੀ, ਕਿਵੇਂ ਰੱਖੇ ਬਈ?
ਹਾਂਜੀ ਹਾਂਜੀ,
ਪਹਿਲੀ ਪਹਿਲੀ ਵਾਰ ਕੋਈ ਨਵਾਂ ਬੰਦਾ ਕੰਮ ਕਰਨਾ ਚਾਹੁੰਦਾ ਹੋਵੇ,
ਪਹਿਲੀ ਵਾਰ ਵੀ ਦੇਖਣਾ ਵੀ ਜਾਂ ਬਜਟ ਦੇਖੋ ਆਪਦਾ।
ਬਜਟ ਦੇਖੀਏ।
ਹਾਂਜੀ, ਨਾਰਮਲੀ 10 ਤੋਂ 15 ਹਜ਼ਾਰ ਰੁਪਏ ਦੀ ਬਰਬਰੀ ਲਵੇ, ਬਾਹਲੇ ਉੱਚੇ ਰੁਪਈਏ ਲਾਉਣ ਦਾ ਕੋਈ ਫਾਇਦਾ ਨਹੀਂਗਾ।
ਠੀਕ ਆ, ਠੀਕ ਆ ਜੀ।
ਕਈ ਵਾਰੀ ਜ਼ਿਆਦਾ ਰੁਪਈਏ ਲਾ ਕੇ ਮੁੜ ਕੇ ਲੋਸ 'ਚ ਚਲੇ ਜਾਂਦੇ ਆ, ਮੁੜ ਕੇ ਉਹਨਾਂ ਦਾ ਵੀ ਸ਼ੌਂਕ ਹੀ ਮਰ ਜਾਂਦਾ ਇੱਕ ਤਰ੍ਹਾਂ ਦਾ।
ਸਹੀ ਗੱਲ ਆ।
ਹਾਂ, ਤਾਂ ਕਰਕੇ ਵੀ ਬਾਹਲੇ ਰੁਪਈਏ ਵੀ ਜੇ 15,000 ਦੀ ਬਰਬਰੀ ਲੈਣੇ ਆ, ਗੱਭਣ ਲੈਣਾ, ਦੋ ਬੱਚੇ ਆ ਕੇ ਦਿੱਤੇ, ਉਹਦੇ ਰੁਪਈਏ ਪੂਰੇ ਹੋ ਗਏ, ਉਸ ਤੋਂ ਬਾਅਦ ਉਹਨੂੰ ਕੋਈ ਵਾਹਿਗੁਰੂ ਨਾ ਕਰੇ ਕੁਛ ਹੋ ਗਿਆ, ਉਹਦਾ ਕੋਈ ਦਿੱਕਤ ਨਹੀਂ ਉਹਨੂੰ।
ਹੂੰ ਹੂੰ ਕੋਈ ਦਿੱਕਤ ਨਹੀਂ ਹੈਗੀ।
ਹਾਂ, ਜੇ ਹੁਣ ਆਪਾਂ 40-50 ਹਜ਼ਾਰ ਰੁਪਈਏ ਬਰਬਰੀ ਤੇ ਲਾਤਾ, ਜੇ ਕੁਛ ਰੱਬੋਂ ਹੋ ਗਿਆ ਤੇ ਆਪਾਂ ਕੀ ਕਰ ਲਾਂਗੇ ਫਿਰ ਉਹਦਾ?
ਦਰਮਿਆਨਾ ਰੇਟ ਰੱਖੀਏ ਜਾਂ ਕਿ 10-15 ਹਜ਼ਾਰ ਰੁਪਏ ਦੇ, 15 ਤੋਂ 20 ਹਜ਼ਾਰ ਦੇ ਵਿੱਚ ਵਿੱਚ।
ਦਰਮਿਆਨਾ ਰੇਟ ਰੱਖਣਾ ਚਾਹੀਦਾ। ਹਾਂਜੀ ਹਾਂਜੀ, ਨਾਰਮਲੀ ਰੇਟ ਤੋਂ ਸਟਾਰਟ ਕਰੇ, ਜਦੋਂ ਕੋਈ 5-7 ਸਾਲ ਹੋ ਜਾਣ ਕੰਮ ਕਰਦੇ ਨੂੰ, ਐਕਸਪੀਰੀਅੰਸ ਆ ਜਾਏ, ਉਸ ਤੋਂ ਬਾਅਦ ਉਹ ਆਪਣੀ ਮਰਜ਼ੀ ਨਾਲ ਲੈ ਸਕਦਾ।
ਹਾਂ, ਠੀਕ ਆ, ਠੀਕ ਆ ਜੀ।
ਹਾਂਜੀ,
ਮੁਨਾਫਾ ਕਿੰਨਾ ਕੁ ਆ ਬਈ ਜੇ ਆਪਾਂ ਮੁਨਾਫੇ ਦੀ ਗੱਲਬਾਤ ਕਰੀਏ ਆਪਾਂ?
ਮੁਨਾਫਾ ਹੁਣ ਜਿਵੇਂ ਆਪਾਂ ਨਾਰਮਲੀ ਰੇਟ ਰੱਖਿਆ 10 ਤੋਂ 15 ਹਜ਼ਾਰ ਰੁਪਏ ਬੱਚੇ ਦਾ, 10 ਤੋਂ 15 ਜਦੋਂ ਬੱਚੇ ਦਿੰਦੇ ਆ ਤਾਂ 25 ਤੋਂ 30 ਹਜ਼ਾਰ ਰੁਪਏ ਇਨਕਮ ਇੱਕ ਬੱਕਰੀ ਦੇ ਜਾਂਦੀ ਹੈ।
ਸਹੀ ਗੱਲ ਹੈ ਜੀ, ਸਹੀ ਹੈ।
ਹਾਂਜੀ, ਸਾਲ 'ਚ ਇਹ ਜਾਂ 14 ਮਹੀਨਿਆਂ 'ਚ ਦੋ ਵਾਰੀ ਸੂ ਪੈਂਦੀ ਹੈ।
ਸੂ ਪੈਂਦੇ ਦੋ ਵਾਰੀ ਇਹ?
ਹਾਂਜੀ, 14 ਮਹੀਨਿਆਂ 'ਚ ਆਰਾਮ ਨਾਲ ਦੋ ਵਾਰੀ ਸੂੰਦੀ ਹੈ ਬੱਕਰੀ।
ਠੀਕ ਆ, ਠੀਕ ਆ ਜੀ।
ਹਾਂਜੀ,
ਥਣਾ ਥੁਣਾ ਦੀ ਪ੍ਰੋਬਲਮ ਕਿੰਨੀ ਕੁ ਇਹਦੇ ਵਿੱਚ ਬਾਈ?
ਕੋਈ ਦਿੱਕਤ ਵੀ ਨਹੀਂ, ਕਦੇ ਨਹੀਂ ਦਿੱਕਤ ਆਈ ਆਪਣੇ।
ਕਦੇ ਵੀ ਨਹੀਂ ਦਿੱਕਤ ਆਈ ਹੈਗੀ?
ਹਾਂਜੀ,
ਠੀਕ ਆ। ਦਵਾਈ ਬੂਟੀ ਕਿਹੜੀ ਚੱਲਦੀ ਹੈ ਜੇ ਆਪਾਂ ਦਵਾਈ ਬੂਟੀ ਦੀ?
ਦਵਾਈ ਜਿਵੇਂ ਆਪਾਂ ਬੱਚਿਆਂ ਨੂੰ ਮਲਟੀ ਸਟਾਰ ਦੇਣ ਲੱਗ ਜਾਂਦੇ ਆ।
ਅੱਛਾ।
ਹਾਂ, ਬਾਕੀ ਡਿਵਾਰਮਿੰਗ ਕਰਕੇ ਬਰੋਟੋਨ ਜਾਂ ਨਾਲ ਹਾਈਟੈਕ ਨਾਲ, ਉਸ ਤੋਂ ਬਾਅਦ ਬਰੋਟੋਨ ਦੇ ਦਿੰਦੇ ਹੈਗੇ।
ਹੂੰ ਹੂੰ ਉਹ ਜ਼ਰੂਰੀ ਨੇ ਉਹ ਤਾਂ ਜਾਣੀ ਕਿ।
ਉਹ ਜ਼ਰੂਰੀ ਆ ਉਹ ਪੇਟ ਦੇ ਕੀੜਿਆਂ ਵਾਸਤੇ, ਕਿਉਂ ਹੁਣ ਆਪਾਂ ਵੀ ਖਲ ਖੁਰਾਕ ਪਾਉਣੇ ਇਹਨਾਂ ਨੂੰ, ਉਹ ਤਾਂ ਕਰਕੇ ਫਿਰ ਦਾਣਾ ਵਗੈਰਾ ਪਾਉਣੇ ਹੈਗੇ, ਤੇ ਤਾਂ ਕਰਕੇ ਉਹ ਜ਼ਰੂਰੀ ਹੈ ਪੇਟ ਦੇ ਕੀੜਿਆਂ ਵਾਲੀ ਦਵਾਈ।
ਹਾਂ, ਸਹੀ ਗੱਲ ਆ, ਜ਼ਰੂਰੀ ਹੈ। ਠੀਕ ਹੈ ਜੀ।
ਹਾਂਜੀ,
ਆਈਏ ਕਿੱਥੇ ਬਈ ਜੇ ਕਿਸੇ ਨੇ ਆਉਣਾ ਹੋਵੇ?
ਆਪਣੀ ਲੋਕੇਸ਼ਨ ਹੈਗੀ ਜੀ ਪਿੰਡ ਰਾਇਕੇ, ਜ਼ਿਲ੍ਹਾ ਬਠਿੰਡਾ। ਬਠਿੰਡੇ ਤੋਂ ਹੈਗਾ 30 ਕਿਲੋਮੀਟਰ, ਗਿੱਦੜਬਾਹਾ ਤੋਂ ਹੈਗਾ 10 ਕਿਲੋਮੀਟਰ ਤੇ ਡੱਬਵਾਲੀ ਤੋਂ 20 ਕਿਲੋਮੀਟਰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਸੈਂਟਰ 'ਚ ਰਹਿ ਗਿਆ ਪਿੰਡ।
ਆ ਜਾਓ ਮਿੱਤਰੋ, ਜੇ ਕਿਸੇ ਵੀ ਮੇਰੇ ਵੀਰ ਨੂੰ ਬੱਚੇ ਚਾਹੀਦੇ ਹੋਣ ਤੇ ਕੋਈ ਵੀ ਜਾਣਕਾਰੀ ਤੁਸੀਂ ਬਰਬਰੀ ਦੇ ਬਾਬਤ ਲੈਣੀ ਹੋਵੇ ਤਾਂ ਤੁਸੀਂ ਵੀਰ ਨਾਲ ਸੰਪਰਕ ਕਰਕੇ ਸਕਰੀਨ ਦੇ ਉੱਪਰ ਨੰਬਰ ਹੈਗਾ, ਜਾਣਕਾਰੀ ਲੈ ਸਕਦੇ ਹੋ। ਠੀਕ ਹੈ ਬਾਈ, ਧੰਨਵਾਦ ਮਿੱਤਰੋ, ਧੰਨਵਾਦ।
ਹਾਂਜੀ, ਠੀਕ ਹੈ ਜੀ, ਧੰਨਵਾਦ ਜੀ ਬਹੁਤ। ਠੀਕ।